ਕਿ ਕਿਸੇ ਦਿਨ ਮੈਂ ਲੈਣ ਵਾਸਤੇ ਆ ਜਾਵਾਂਗਾ। ਬਸ ਮੇਰੀ ਕਹਿੰਦੇ ਨੇ ਸ਼ੁਰੂਆਤ ਜਿਹੜੀ ਸੀ, ਮੇਰੀ ਬੁਨਿਆਦ ਜਿਹੜੀ ਸੀ, ਮੇਰੀ ਜੜ੍ਹ ਜਿਹੜੀ ਸੀ, ਉਹ ਅੰਮ੍ਰਿਤਸਰ 'ਚ ਲੱਗੀ। ਡਾਕਟਰ ਐਨ ਐਲ ਚਿਤਕਾਰਾ ਉਸ ਵਕਤ ਐਚਓਡੀ ਹੁੰਦੇ ਸੀਗੇ, ਡਾਕਟਰ ਤੁਲਸੀਦਾਸ ਚੁੱਘ ਪ੍ਰੋਫੈਸਰ ਹੁੰਦੇ ਸੀਗੇ। ਉਹਨਾਂ ਦੋਨਾਂ ਨੇ ਮੈਂ ਉਹਨਾਂ ਦੋਨਾਂ ਨੇ ਮੈਨੂੰ ਇੰਨਾ ਇੰਸਪਾਇਰ ਕੀਤਾ, ਇੰਨਾ ਇੰਸਪਾਇਰ ਕੀਤਾ ਕਿ ਮੈਂ ਬਸ ਫਿਰ ਉਸ ਤੋਂ ਬਾਅਦ ਰਸਤੇ ਤੇ ਲੱਗ ਪਿਆ। ਤੇ ਇੱਥੋਂ ਮੈਂ ਏਮਸ ਗਿਆ, ਫਿਰ ਅਮਰੀਕਾ ਗਿਆ। ਮੈਂ ਤੁਹਾਨੂੰ ਇੱਕ ਬੜੀ ਖੁਸ਼ੀ ਨਾਲ ਦੱਸਣਾ ਚਾਹੁੰਦਾ ਹਾਂ ਕਿ ਹੁਣ ਸਾਡੀ ਕਿਤਾਬ ਜਿਹੜੀ ਸਾਡੀ ਹੈ, ਇਹਦੇ ਵਿੱਚ ਇੱਕ ਅਸੀਂ ਇੰਡੀਅਨ ਆਥਰ ਐਡ ਕੀਤਾ ਹੈ, ਅਭਿਜੀਤ ਦਾਸ, ਦਿੱਲੀ 'ਚ ਰਹਿੰਦੇ ਨੇ ਤੇ ਦੋਵੇਂ ਬੇਸਿਕ ਪੈਥੋਲੋਜੀ ਤੇ ਪੈਥੋਲੋਜੀ ਬੇਸ ਆਫ ਡਿਜ਼ੀਜ਼ ਦੋਵਾਂ ਦੇ ਵਿੱਚ ਡਾਕਟਰ ਅਭਿਜੀਤ ਦਾਸ ਜਿਹੜੇ ਦਿੱਲੀ ਰਹਿੰਦੇ ਨੇ, ਉਹ ਸਾਡੇ ਨਾਲ ਕਹਿੰਦੇ ਨੇ ਕੋ ਆਥਰ ਬਣ ਗਏ ਨੇ। ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ, ਤੁਹਾਨੂੰ ਵੀ ਖੁਸ਼ੀ ਹੋਣੀ ਚਾਹੀਦੀ ਕਿ ਅਮਰੀਕਾ 'ਚ ਛਪਣ ਵਾਲੀ ਕਿਤਾਬ ਜਿਸ ਦੀ ਜਿਸ ਦੀ ਤਾਰੀਫ ਸੁਣ ਚੁੱਕੇ ਹੋ, ਉਹਦੇ ਵਿੱਚ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ, ਬਹੁਤ ਖੁਸ਼ੀ ਹੈ।
ਕੌਣ ਕੌਣ ਬੈਠੇ?
ਕੋਸ਼ਿਸ਼ ਕਰਾਂਗੇ ਕਿ ਕਦੀ ਤੁਹਾਡੇ ਨਾਲ ਮੁਲਾਕਾਤ ਹੋ ਜਾਏ। ਬਾਕੀ ਹੋਰ ਬਹੁਤ ਸਾਰੀ ਗੱਲਾਂ, ਬਹੁਤ ਸਾਰੀ ਆਨਰੇਬਲ ਬੰਦੇ ਹੈਗੇ ਨੇ ਜਿਨ੍ਹਾਂ ਨੇ ਬੋਲਣਾ ਹੈ, ਤੇ ਮੈਂ ਵਕਤ ਨਹੀਂ ਲਾਂਗਾ ਤੁਹਾਡਾ। ਡਾਕਟਰ ਬਲਬੀਰ ਸਿੰਘ ਨੂੰ ਮੈਂ ਕਹਿਣਾ ਚਾਹੁੰਦਾ, ਡਾਕਟਰ ਸਾਹਿਬ ਤੁਸੀਂ
ਤੁਸੀਂ ਤੇ ਸਾਨੂੰ ਬੜਾ ਮਾਣ ਹੈ ਤੁਹਾਡੇ ਤੇ ਡਾਕਟਰ ਵਿਨੇ ਕਿ ਤੁਸੀਂ ਇਸੇ ਕਾਲਜ ਤੋਂ ਪੜ੍ਹ ਕੇ ਔਰ ਇਸੇ ਹੋਸਟਲ 'ਚ ਰਹਿੰਦੇ ਹੋਏ ਤੁਸੀਂ ਇੱਕ ਗਲੋਬਲ ਸਟੇਜ ਤੇ ਅ, ਤੁਸੀਂ ਆਪਣੇ ਨਾਲ ਨਾਲ ਤੁਸੀਂ ਅ, ਇਸ ਕਾਲਜ ਦਾ, ਪੰਜਾਬ ਦਾ ਔਰ ਦੇਸ਼ ਦਾ ਨਾਮ ਉੱਚਾ ਕੀਤਾ। We are proud of you and keep guiding us. Sir, ਬਹੁਤ ਸਾਰੀਆਂ ਜਨਰੇਸ਼ਨ ਤੁਹਾਡੀ ਕਿਤਾਬ ਪੜ੍ਹ ਕੇ ਪੈਥੋਲੋਜੀ ਦੀ ਡਾਕਟਰ ਬਣੀ ਆ ਔਰ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਸਪੈਸ਼ਲਿਸਟ ਬਣੇ ਆ। ਔਰ ਇਹ ਸ਼ਹਿਰ ਬਾਰੇ ਜਿੰਨੇ ਵੀ ਸਾਡੇ ਆਲ ਦਾ ਡਿਗਨਿਟਰੀਜ਼, Amritsar, this is city of nectar. ਇਹਨੂੰ ਜੋ ਸਿੱਖ ਗੁਰੂਜ਼ ਹੈ ਔਰ ਸਾਡਾ ਜਿਹੜਾ ਸਿੱਖਾਂ ਦਾ ਸਭ ਤੋਂ ਵੱਡਾ ਜਿਹੜਾ ਪਿਲਗ੍ਰਿਮੇਜ ਸੈਂਟਰ ਹੈ, ਉਹ ਵੀ ਇੱਥੇ ਆ ਔਰ ਇੱਥੇ ਸਾਰੀ ਦੁਨੀਆ ਤੋਂ ਔਰ ਸਾਰੀਆਂ ਸਟੇਟਸ ਤੋਂ ਲੋਕ ਆਉਂਦੇ ਆ। ਔਰ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸਿੱਖਾਂ ਦੇ ਗੁਰਦੁਆਰੇ ਵਿੱਚ ਚਾਰ ਦਰਵਾਜ਼ੇ ਹੁੰਦੇ ਆ ਕਿ ਸਾਰੇ ਪਾਸਿਆਂ ਤੋਂ ਕਿਤੋਂ ਵੀ ਕੋਈ ਵੀ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦੇ ਲੋਕ, ਕੋਈ ਰਿਸਟ੍ਰਿਕਸ਼ਨ ਨਹੀਂ ਹੈ, ਅਨਲਾਈਕ ਅਦਰ ਰਿਲੀਜਨਸ।
ਔਰ ਇਹਦੇ ਨਾਲ ਨਾਲ ਡਾਕਟਰ ਵਿਨੇ, ਤੁਸੀਂ ਜ਼ਿਕਰ ਕੀਤਾ ਡਾਕਟਰ ਤੁਲਸੀਦਾਸ ਦਾ। ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਸੋਚਿਆ ਕਿ ਅਸੀਂ ਜੇ ਅੱਗੇ ਵਧਣਾ ਤਾਂ we should have Indian Institute of Management, Technology and medical institutes. ਸੋ ਚੱਲ ਦੂਜੇ ਪਾਸੇ ਜਿਹੜਾ ਦੇਸ਼ ਸੀਗਾ, ਮਤਲਬ ਫੂਡ ਗ੍ਰੇਨ ਦਾ ਬਹੁਤ ਜ਼ਿਆਦਾ ਡੈਫੀਸਿਟ ਸੀਗਾ, ਅਕਾਲ ਪੈਂਦੇ ਹੁੰਦੇ ਸੀਗੇ। I think Doctor Vinay will, he is my elder brother, so he will bear with me ਕਿ ਬੰਗਾਲ ਦੇ ਵਿੱਚ, ਉੜੀਸਾ ਦੇ ਵਿੱਚ ਲੋਕ ਭੁੱਖ ਨਾਲ ਮਰਦੇ ਹੁੰਦੇ ਸੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਤੇ ਉਹਨਾਂ ਨੇ ਕਿਹਾ ਕਿ ਆਪਾਂ ਜਿਹੜਾ ਸਭ ਤੋਂ ਪਹਿਲੀ ਗੱਲ ਹੈ ਕਿ ਸਾਡੇ ਕੋਲੇ ਖਾਣ ਲਈ ਖਾਣਾ ਹੋਣਾ ਚਾਹੀਦਾ, ਤੇ ਆਪਾਂ ਕੀ ਕਰੀਏ? ਉਹਨਾਂ ਨੇ ਕਿਹਾ ਜੀ ਇਹ Punjab can do it. ਫਿਰ ਉਹ ਪੰਜਾਬ ਵਿੱਚ ਆਏ, ਗ੍ਰੀਨ ਰੈਵੋਲੂਸ਼ਨ ਹੋਈ। It's a long story, I will not go into the details, but we became a food surplus state, very secure state. ਉਸ ਤੋਂ ਬਾਅਦ ਇਹ ਸੀਗਾ ਕਿ ਆਪਾਂ ਮੈਡੀਕਲ ਕਾਲਜ ਬਣਾਉਣੇ ਆ। I remember ਕਿ P G I, All India Institute Medical Sciences, you needed institute builders. ਤੇ ਉਸ ਵੇਲੇ ਫਿਰ ਪੰਡਿਤ ਜਵਾਹਰ ਲਾਲ ਨਹਿਰੂ ਨੇ ਅੰਮ੍ਰਿਤਸਰ ਆਏ। Doctor Tulsidas, he is the founder of P G I. Similarly AIIMS ਵਾਸਤੇ ਜਦੋਂ ਵੀ ਕਿਤੇ ਕੋਈ ਮੈਡੀਕਲ ਇੰਸਟੀਚਿਊਟ ਹੁੰਦੀ ਸੀ ਤੇ ਉਹ ਕਹਿੰਦੇ ਸੀ ਕਿ ਇੱਕ ਡਾਕਟਰ ਅੰਮ੍ਰਿਤਸਰ ਤੋਂ ਲਿਆਓ, ਜਿਹੜਾ ਡਾਇਰੈਕਟਰ ਪ੍ਰਿੰਸੀਪਲ ਅੰਮ੍ਰਿਤਸਰ ਤੋਂ ਲਿਆਓ, ਬਾਕੀ ਇੰਸਟੀਚਿਊਟ ਉਹ ਬਣਾ ਦੇਣਗੇ। So that is the reputation of Amritsar. Doctor Vinay, ਇਹਨਾਂ ਨੇ ਰੈਕੋਗਨੀਸ਼ਨ ਲਈ ਹੈ। ਔਰ ਇਸੇ ਤਰ੍ਹਾਂ ਮੈਂ ਕਹੂੰਗਾ ਕਿ doctor Nirankari, very eminent eye surgeon, ਉਹ ਵੀ ਇਹਨਾਂ ਦੇ ਹੀ ਸੀ ਇੱਥੇ। Doctor, I remember Doctor Tung, Doctor Hardas Singh, they were the doyens of their fields. ਬਹੁਤ ਸਾਰੇ ਦੂਰੋਂ ਦੂਰੋਂ ਲੋਕ ਉਹਨਾਂ ਕੋਲੇ, they come used to come to them for surgeries, for medical care. And Doctor Daljit Singh, he was a pioneer. ਉਹਨਾਂ ਨੇ ਜਿਹੜਾ ਇੰਟਰਾਓਕੂਲਰ ਲੈਂਸ, ਉਹਦੇ ਵਿੱਚ ਉਹਨਾਂ ਦਾ ਵਰਲਡ ਕਲਾਸ ਕੰਮ ਸੀਗਾ ਔਰ ਪੂਰੀ ਦੁਨੀਆ ਦੇ ਵਿੱਚੋਂ ਜਿਹੜੇ ਲੋਕ ਸੀਗੇ ਉਹ ਉਹਨਾਂ ਕੋਲੇ ਕੰਮ ਸਿੱਖਣ ਆਉਂਦੇ ਸੀਗੇ, ਦੇਖਣ ਆਉਂਦੇ ਸੀਗੇ ਕਿ doctor Daljit Singh, he was a, I would say, ਕਿ very innovative person. So similarly Doctor Rajveer Singh, north of Delhi ਸਾਡੇ ਕੋਲੇ ਰੈਟੀਨਾ ਸਰਜਨ ਕੋਈ ਨਹੀਂ ਹੁੰਦਾ ਸੀਗਾ, he was the only one. So this is this city was also known as Mecca of ophthalmology. ਸੋ ਬੜੀ ਇੱਕ ਮਾਣਮੱਤੀ ਪੋਜੀਸ਼ਨ ਹੈ ਇਸ ਮੈਡੀਕਲ ਕਾਲਜ ਦੀ। ਇਹਨਾਂ ਨੇ ਬਹੁਤ ਸਾਰੀਆਂ ਇੰਸਟੀਚਿਊਟਸ ਜਿਹੜੀਆਂ ਹੈਗੀਆਂ ਡਿਵੈਲਪ ਕੀਤੀਆਂ, including P G I, AIIMS and so many others. ਔਰ ਇਹਨਾਂ ਨੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ, ਔਰ ਤੁਹਾਡੀ ਜਿਹੜੀ ਅਹ, ਬੜਾ ਇਹ ਬਿਫਿਟਿੰਗ ਆ ਜਿਹੜੀ ਤੁਹਾਡੀ ਕਾਨਫਰੰਸ ਹੈ, which is Indian Indian Council of Pathology, Indian College of Pathology, and uh, uh, this is American Indian Pathologist of North America. Is that right? So, uh, Association Association of Indian Pathologists in North America. So again, you see, it's a very, uh, I think, in the present circumstances, when the world is fragmented in the name of so many things, So uh, you unite people because the disease doesn't know any barriers. It doesn't it doesn't recognize the borders, be it uh, uh, smallpox, be it uh, uh, COVID very recently, or uh, so many other diseases which you see they spread across borders. And why should the knowledge be limited? And uh, this is very befitting that people ac- across continents, they come together, share knowledge, and it benefits our generation next, which I find very few of them are here. So most of the faculty is here. So I, uh, I mean, in future, uh, I don't know. You see, when we were students, we, we were hungry to learn more. We will please our seniors, even when we were undergraduates. So if somebody was interested, we were always interested. If there is a conference going on anywhere, so we will never miss it. So I had expected many more students here. So anyway, and uh, and in fact, when the conference was organized, we used to work. We, we used to do all the work as students, you see, and uh, that was this Guru Shish Parampara. Of course, we are talking about now digital uh, pathology. I remember uh, it was way back in ninety-two. Uh, again, another disease which spread across continents, H I V, AIDS, hepatitis.